ਮੈਂ ਬਲਜੀਤ ਸਿੰਘ, ਸਰਪੰਚ ਪਿੰਡ ਗਹਿਰੀ ਭਾਗੀ। ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਆ, ਕੰਮ ਕਰਨ ਖਾਤਰ ਆਉਂਦੇ ਆ, ਉਹ ਆ ਸਕਦੇ ਆ, ਕੰਮ ਕਰਕੇ ਆਪਦਾ ਵਾਪਸ ਜਾਣ। ਉਹਨਾਂ ਨੂੰ ਪੱਕੇ ਤੌਰ ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ। ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ, ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਕੋਈ ਆਧਾਰ ਕਾਰਡ, ਕੋਈ ਵੀ ਮਤਲਬ ਕਿ ਪ੍ਰੂਫ ਇੱਥੋਂ ਆਇਡੈਂਟੀਫਾਈ ਕਰਾਉਂਦੇ ਨੇ, ਅਸੀਂ ਨਹੀਂ ਕਰਾਂਗੇ ਕਿਤੇ ਵੀ। ਅਸੀਂ ਉਹਨਾਂ ਨੂੰ ਨਾ ਪਿੰਡ ਦੇ ਰਹਿਣ ਦੀ ਇਜਾਜ਼ਤ ਦੇਵਾਂਗੇ। ਜੇ ਕੋਈ ਲੈ ਕੇ ਆਉਂਦਾ ਆਪ ਜ਼ਿਮੀਂਦਾਰ, ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ। ਉਹਦਾ ਆਧਾਰ ਕਾਰਡ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਨੇ, ਉਹਦੀ ਜ਼ਿੰਮੇਵਾਰੀ ਹੈ। ਇਹਦੇ ਵਿੱਚ ਜਿਹੜਾ ਵੀ ਲੈ ਕੇ ਆਪਦੇ ਘਰੇ ਬਹਾਊਗਾ ਜਾਂ ਖੇਤ 'ਚ ਬਹਾਊਗਾ, ਤਾਂ ਖੁਦ ਉਹ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਅਸੀਂ ਸਾਡੇ ਨੂੰ ਕੋਈ ਇਜਾਜ਼ਤ ਨਹੀਂ ਹੈ ਪਿੰਡ ਦੇ ਵਿੱਚ ਬੈਠਣ ਦੀ।
ਸਰਪੰਚ ਸਾਹਿਬ, ਜਿਹੜੇ ਪਹਿਲਾਂ ਰਹਿ ਰਹੇ ਨੇ ਲੋਕ?
ਕੋਈ ਵੀ ਰਹਿ ਰਿਹਾ ਜੀ ਬੇਸ਼ੱਕ ਦੀ।
ਅੱਛਾ।
ਹਾਂ, ਰਹਿਣਾ ਤਾਂ ਕਹਿੰਦੇ ਰਹਿ ਤਾਂ ਸਾਰੇ ਪ੍ਰਵਾਸੀ ਆ, ਰਹਿ ਰਹੇ ਤੇ ਆ ਜਾਂਦੇ ਆ, ਵਗ ਜਾਂਦੇ ਆ, ਕਦੇ 6 ਮਹੀਨੇ 7 ਮਹੀਨੇ ਇੱਧਰ ਲਾ ਲੈਂਦੇ, 2 ਮਹੀਨੇ ਉੱਧਰ ਲਾਏ ਆਉਂਦੇ ਆ, ਫੇਰ ਆ ਜਾਂਦੇ, ਵਗ ਜਾਂਦੇ, ਕਰੀ ਜਾਂਦੇ ਆ। ਪਰ ਉਹਨਾਂ ਨੂੰ ਜੇ ਹੁਣ ਆਉਣਗੇ ਜ਼ਰੂਰ ਤਾਂ ਆਪਦਾ ਕਿਤੇ ਉਹਨਾਂ ਨੂੰ ਟਿਕਾਣਾ, ਜਿਹੜਾ ਵੀ ਕਿਸੇ ਨੇ ਕੰਮ ਕਰਾਉਣਾ, ਉਹ ਆਪ ਟਿਕਾਣਾ ਉਹਨਾਂ ਨੂੰ ਉਹੀ ਬੰਦਾ ਦੇਊ, ਉਹੀ ਉਹਦਾ ਜ਼ਿੰਮੇਦਾਰ ਹੋਊਗਾ।
ਠੀਕ ਹੈ।
ਮਤਲਬ ਕਿ ਪਿੰਡ ਦੇ ਆਮ ਨਹੀਂ ਜਿਵੇਂ ਪਿੰਡ ਦੇ ਵਿੱਚ ਤੁਰੇ ਫਿਰਦੇ ਆ ਜਾਂ ਉਹ ਕਰਿਆ ਵੀ ਕਿਤੇ ਚਾਰ ਇੱਧਰ ਲੰਘ ਗਏ, ਚਾਰ ਇੱਧਰ, ਉਹ ਨਹੀਂ ਉਹ ਚੱਲੂਗਾ। ਵੀ ਬਸ ਉਹਨੂੰ ਕੰਮ ਤੇ ਰੱਖੋ, ਬਸ ਕੰਮ ਤੇ ਲਿਜਾ ਕੇ ਆਪਦੇ ਖੇਤ ਲੈ ਕੇ ਜਾਓ, ਆਪਦੇ ਖੇਤ ਨੂੰ ਜਦੋਂ ਵੀ ਕੰਮ ਹੋ ਗਿਆ ਉਹਨੂੰ ਆਪਦੇ ਖੇਤ ਤੋਰੋ ਇੱਥੋਂ।
ਕਿੰਨੇ ਕੁ ਲੋਕ ਰਹਿ ਰਹੇ ਨੇ, ਕਿੰਨੇ ਕੁ ਲੋਕਾਂ ਨੇ ਵੋਟ?
ਬਹੁਤ ਆ ਜੀ।
ਅੱਛਾ।
ਹੋਣਗੇ 150 ਬੰਦਾ ਪਿੰਡ ਦੇ ਵਿੱਚ।
ਠੀਕ ਹੈ। ਜਿਹੜੀਆਂ ਵੋਟਾਂ ਬਣਵਾ ਲਈਆਂ, ਉਹਨਾਂ ਲਈ ਕਦਮ ਚੁੱਕੋਗੇ?
ਨਹੀਂ, ਵੋਟਾਂ ਦਾ ਫਿਰ ਅਸੀਂ ਕਰਾਂਗੇ ਜੀ, ਲਿਖ ਕੇ ਦੇਵਾਂਗੇ ਵੀ ਇਹਨੇ ਵੋਟ ਪਾਟ ਇੱਥੇ ਨਾ ਬਣੇ, ਉਹ ਸਾਡੇ ਪਿੰਡ ਦੇ ਨਹੀਂ ਹੈ, ਅਸੀਂ ਉਹ ਲਿਖ ਕੇ ਦੇ ਦਾਂਗੇ ਇਹਦਾ ਵੀ ਸਾਡੇ ਪਿੰਡ ਦਾ ਨਹੀਂ ਹੈ।